ਮਾੜਾ ਤਾਂ ਕਹਿੰਦੇ ਰਹਿੰਦੇ ਚਮਕੀਲੇ ਨੂੰ। ਆ ਜੋਗੂ ਦੇਖ ਲਓ, ਇਹਦੀਆਂ ਲਾਲਾਂ ਟਪਕਦੀਆਂ, ਉਹ ਵੀ ਜਨਾਨੀ ਨੂੰ ਦੇਖ ਕੇ। ਉਹ ਗੱਲਾਂ ਕਿਹਨੂੰ ਕਰ ਕਰ ਦੱਸਦਾ ਸੀਗਾ? ਚਮਕੀਲੇ ਨੂੰ। ਚਮਕੀਲਾ ਕਹਿੰਦਾ ਗੰਦੇ ਗੀਤ ਗਾਉਂਦਾ ਸੀਗਾ ਤੇ ਕਹਿੰਦਾ ਮੈਂ ਇੱਕ ਵਾਰੀ ਇਹਨੂੰ ਕਹਿ ਦਿੱਤਾ ਸੀ, ਉਹ ਚਮਕੀਲਿਆ ਗੱਲ ਸੁਣ ਲਾ, ਤੇਤੋਂ ਨਹੀਂ ਮੈਂ ਫਿਲਮ 'ਚ ਗਵਾਉਣਾ, ਤੂੰ ਖਰਾ ਨਹੀਂ ਗਾਉਂਦਾ ਹੈਗਾ। ਆਪ ਕੀ ਕਰਦਾ? ਆਹ ਹਾ ਹਾ ਆ ਤੁਸੀਂ ਦੇਖੀ ਤਾਂ ਜਾਓ, ਚਵਲਾਂ ਕੀ ਭੋਰਦਾ ਫਿਰਦਾ ਹੈ। ਓਏ ਓਏ ਤੂੰ ਤਾਂ ਬਾਬਾ ਦਿਖਾਲਦਾ ਫਿਰਦਾ ਹਾਂ ਗੰਦ ਮੰਦ। ਓਏ ਤੂੰ ਦੱਸ, ਚਮਕੀਲੇ ਨੇ ਐਤੋਂ ਇੱਕ ਪਰਸੈਂਟ ਵੀ ਕਿਤੇ ਦਿਖਾਇਆ ਸੀ? ਫਿਲਮਾਂਕਣ ਸੀਗਾ ਉਹਦੇ ਗਾਣੇ ਦਾ ਯੋਗਰਾਜ ਸਿੰਘ? ਤੂੰ ਦੱਸ। ਤੂੰ ਕਹਿਣਾ ਮੈਨੂੰ ਕਿਹਾ ਸੀ ਚਮਕੀਲੇ ਨੇ, ਮੈਂ ਇੱਕ ਪਿੰਡ ਦੇ ਮੁੰਡਾ ਕੁੜੀ ਇਸ਼ਕ ਕਰਨ ਲਾਤੇ। ਉਹ ਤੂੰ ਪਤੰਦਰਾ ਉਹਨਾਂ ਦੀ ਛੱਡ, ਉਹ ਤੇਰੀਆਂ ਜਨਾਨੀਆਂ ਪ੍ਰਤੀ ਸੋਚ ਕੀ ਆ ਓਏ? ਇੱਕ ਜਨਾਨੀ ਨੇ ਵੀ ਕਦੇ ਕਿਹਾ ਵੀ ਯੋਗਰਾਜ ਸਿੰਘ ਦੀ ਸੋਚ ਬਹੁਤ ਉੱਚੀ ਸੁੱਚੀ ਹੈ? ਚਮਕੀਲੇ ਦੇ ਬਾਰੇ ਤਾਂ ਜਿਹੜੀਆਂ ਕੁੜੀਆਂ ਨੇ ਉਹਨਾਂ ਸਟੇਜ ਤੇ ਪ੍ਰੋਗਰਾਮ ਲਾਏ ਯਾਰ, ਉਹਨਾਂ ਨੇ ਬਹੁਤ ਵਾਰੀ ਕਿਹਾ ਵੀ ਜਿਹੜਾ ਚਮਕੀਲਾ ਸੀ ਉਹ ਬਹੁਤ ਧੀਆਂ ਭੈਣਾਂ ਦੀ ਇੱਜ਼ਤ ਕਰਦਾ ਸੀ। ਸੁਰਿੰਦਰ ਸੋਨੀਆ ਦਾ ਇਹ ਗਵਾਹੀ ਭਰਦੇ ਆ ਬਿਆਨ, ਉਹ ਕਹਿੰਦੀ ਸੀ ਚਮਕੀਲਾ ਹਮੇਸ਼ਾ ਔਰਤ ਦੇ ਪੈਰਾਂ ਵੱਲ ਹੀ ਦੇਖਦਾ ਰਹਿੰਦਾ ਸੀ, ਉਹਦੀ ਨਿਗਾਹ ਨਹੀਂ ਸੀ ਜਾਂਦੀ ਅੱਖਾਂ ਵੱਲ। ਤੇ ਤੂੰ ਮਾਮਾ ਹਾਂ ਕੀ ਆ, ਤੇਰੀ ਨਿਗਾਹ ਕਿੱਥੇ ਜਾਂਦੀ ਆ ਓਏ? ਤੂੰ ਆਹ ਕੁਛ ਦਿਖਾ ਲਿਆ ਪੀੜ੍ਹੀ ਨੂੰ ਸਾਡੀ ਨੂੰ, ਨਵੀਂ ਨੂੰ ਜਾਂ ਪੁਰਾਣੀ ਨੂੰ, ਆਹ ਕੁਛ ਤੂੰ ਆਪ ਯਾਰ ਦਿਖਾਉਂਦਾ ਰਿਹਾ ਤੇ ਤੂੰ ਗੱਲਾਂ ਕਿਹਨੂੰ ਕਰਕੇ ਦੱਸੀਆਂ? ਹਾਏ ਰੱਬਾ, ਚਮਕੀਲੇ ਨੂੰ। ਚਮਕੀਲਾ ਤਾਂ ਲਿਖਦਾ ਹੀ ਗਾਉਂਦਾ ਸੀ, ਤੂੰ ਤੇ ਮਾਮਾ ਦਿਖਾਉਂਦਾ ਸੀਗਾ। ਦਿਖਾਉਂਦਾ ਵੀ ਕਿੱਦਾਂ? ਪੂਰੀ ਹਵਾ ਹਪਲਾ ਕਰਦਾ ਵੀ ਜਨਾਨੀ ਦੇਖੀ ਨਹੀਂ ਤਾਂ ਮੈਂ ਖਾ ਜਾਵਾਂ। ਤੂੰ ਯਾਰ ਫਿਲਮਾਂ ਦੇ ਵਿੱਚ ਚੱਕ ਚੱਕ ਕੇ ਲੋਕਾਂ ਦੀਆਂ ਤੀਵੀਆਂ ਲੈ ਜਾਂਦਾ ਸੀਗਾ ਤੇ ਤੂੰ ਕਿਹੜੇ ਸਮਾਜ ਸੇਵੀ ਕੰਮ ਕਰਦਾ ਸੀ? ਤੂੰ ਗੱਲ ਤਾਂ ਇੱਕ ਵਾਰੀ ਕਰ, ਤੂੰ ਆ ਤਾਂ ਸਹੀ। ਚਮਕੀਲੇ ਦੇ ਜਿਹੜੇ ਚਮਕੀਲੇ ਨੂੰ ਚਾਹਣ ਵਾਲੇ ਆ, ਉਹ ਤੈਨੂੰ ਜਵਾਬ ਦੇਣਗੇ। ਯਾਰ ਕਿਤੇ ਗਏ ਥੋੜੇ ਆ ਬਾਬਾ, ਇੱਥੇ ਹੀ ਬੈਠੇ ਆ ਯੋਗੂ, ਇਹ ਕੰਮ ਖਰੇ ਨਹੀਂ। ਸਿਆਣਾ ਬਿਆਣਾ ਯਾਰ, ਤੇਰੇ ਬਿਆਨ ਚਮਕੀਲੇ ਤੇ ਨਹੀਂ ਆਉਣੇ ਚਾਹੀਦੇ। ਨਹੀਂ ਤੇਰਾ ਆਹਾ ਜੋ ਕੁਛ ਹੈ ਨਾ, ਤੂੰ ਜੋ ਕੀਤਾ ਆ, ਇਹ ਸਾਹਮਣੇ ਲਿਆ ਲਿਆ ਕੇ ਰੱਖਾਂਗੇ, ਤੈਂ ਮੂੰਹ ਲੁਕਾਉਣ ਜੋਗਾ ਨਹੀਂ ਰਹਿਣਾ। ਜਾਂ ਤਾਂ ਤੂੰ ਆਪ ਦੁੱਧ ਨਾਲ ਧੁਲਿਆ ਹੋਵੇਂ, ਪਾਕ ਸਾਫ਼ ਹੋਵੇ, ਤੂੰ ਇਦਾਂ ਦੀਆਂ ਫਿਲਮਾਂ 'ਚ ਨਾ ਰੋਲ ਕੀਤੇ ਹੋਣ, ਫਿਰ ਤਾਂ ਤੂੰ ਕਹੇ। ਹੁਣ ਤੂੰ ਕਹਿਣਾ ਇਹ ਤਾਂ ਮੇਰਾ ਕਿੱਤਾ ਸੀਗਾ, ਤੇ ਜੇ ਤੇਰਾ ਕਿੱਤਾ ਸੀ ਫਿਰ ਚਮਕੀਲੇ ਦਾ ਵੀ ਗਾਇਕੀ ਕਿੱਤਾ ਸੀ, ਉਹਦਾ ਕੰਮ ਵੀ ਲਿਖਣਾ ਤੇ ਗਾਉਣਾ ਸੀਗਾ ਮਾਮਾ। ਤੇਰਾ ਇਕੱਲੇ ਦਾ ਕੰਮ ਥੋੜ੍ਹਾ ਸੀਗਾ ਵੀ ਤੂੰ ਹੀ ਫਿਲਮਾਂ ਦੇ ਵਿੱਚ ਐਕਟਿੰਗ ਕਰਨਾ ਹੀ ਐਕਟਿੰਗ ਆ। ਜੇ ਤੇਰਾ ਕੰਮ ਐਕਟਿੰਗ ਸੀ ਤੇ ਉਹਦਾ ਕੰਮ ਕਲਾਕਾਰੀ ਸੀ। ਬਾਬਿਓ ਦੱਸਿਓ ਕਿੱਦਾਂ ਫਿਰ ਵੀਡੀਓ ਲੱਗੀ, ਲੈ ਕੇ ਆਵਾਂਗੇ ਗਾਹਾਂ ਫਿਰ ਐਦਾਂ ਦੀ।